ਪੰਜਾਬ ਦੇ ਅੰਦਰ ਮਾਝੂਕ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਪੂਰੇ ਪੰਜਾਬ ਦੇ ਵਿੱਚ ਵਾਵਾ ਸਾਹਿਬ ਡਾਕਟਰ ਬੀ ਆਰ ਮੀਰਕਰ ਜੀ ਦਾ 134ਵਾਂ ਜਨਮ ਦਿਨ ਮਨਾਇਆ ਜਾ ਰਿਹਾ ਔਰ ਮੈਂ ਜ਼ਿਲ੍ਹਾ ਗੁਰਦਾਸਪੁਰ ਦੇ ਅੰਦਰ ਧੀਰਨਗਰ ਦੇ ਵਿੱਚ ਇੱਕ ਬਹੁਤ ਹੀ ਸ਼ਾਨਦਾਰ ਜਿਹੜਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ ਸੋ ਮੈਂ ਮੇਰੇ ਨਾਲ ਸਾਡੇ ਵਿਧਾਇਕ ਡੇਰਾ ਬਾਬਾ ਨਾਨਕ ਤੋਂ ਰੰਧਾਵਾ ਜੀ ਸਾਡੇ ਹੈਲਥ ਕਾਰਪੋਰੇਸ਼ਨ ਦੇ ਚੇਅਰਮੈਨ ਰਵਨ ਬੈਲ ਜੀ ਦੀਨਾਨਗਰ ਤੋਂ ਸਾਡੇ ਹਲਕਾ ਇਨਚਾਰਜ ਸੁਮਸ਼ੇਰ ਸਿੰਘ ਜੀ ਔਰ ਸਾਡੇ ਪਲਾਨਿੰਗ ਬੋਰਡ ਦੇ ਚੇਅਰਮੈਨ ਸੇਖਮਾ ਸਾਹਿਬ ਸਾਡੇ ਡਿਊਟੀ ਕਮਿਸ਼ਨਰ ਐਸਐਸਪੀ ਸਾਰੇ ਸਮਸਤ ਅਧਿਕਾਰੀਆਂ ਦੀ ਹਾਜ਼ਰੀ ਦੇ ਵਿੱਚ ਅੱਜ ਬਾਬਾ ਸਾਹਿਬ ਜੀ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ ਆ ਪਿੰਡ ਮਜੀਠਾ ਦੇ ਵਿੱਚ ਫਾਇਰਿੰਗ ਹੋਈ ਹੈ ਪੈਟਰੋਲ ਪੰਪ ਦੇ ਉੱਪਰ ਵਿਕਰਮ ਸਿੰਘ ਮਜੀਠੀਆ ਨੇ ਕਿਹਾ ਕਿ ਮੇਰੇ ਬੰਦਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਚਾਹੇ ਉਹ ਜੈੰਤੀਪੁਰ ਦੀ ਗੱਲ ਕੀਤੀ ਜਾਵੇ ਚਾਹੇ ਹੋਰ ਵੀ ਜਿਹੜੇ ਗੱਲ ਮੇਰੇ ਬੰਦਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਚੜ ਕੇ ਦੇਖੋ ਵਿਕਰਮਜੀਤ ਮਜੀਠੀਆ ਵਰਗੇ ਲੋਕਾਂ ਨੂੰ ਪੰਜਾਬ ਦੇ ਲੋਕ ਸੀਰੀਅਸ ਨਹੀਂ ਲੈਂ ਪੰਜਾਬ ਦੇ ਲੋਕ ਸੂਝਵਾਨ ਨੇ ਸਿਆਣੇ ਨੇ ਔਰ ਇਹ ਉਹ ਲੋਕ ਨੇ ਜਦੋਂ ਨਸ਼ੇ ਦੇ ਖਿਲਾਫ ਜੁੱਧ ਚੱਲ ਰਿਹਾ ਜਦੋਂ ਜੁੱਧ ਨਸ਼ਿਆਂ ਵਿਰੁੱਧ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਪੂਰੀ ਜਾਨ ਝੋਕੇ ਲੱਗੇ ਹੋਇਆ ਤੇ ਉਸ ਵੇਲੇ ਅਜਿਹੇ ਲੋਕ ਜਿਹੜੇ ਆ ਜਿਹੜੇ ਕਿਸੇ ਨਾ ਕਿਸੇ ਰੂਪ ਦੇ ਅੰਦਰ ਉਸ ਕੈਂਪੇਨ ਨੂੰ ਅ ਲੀਓ ਲਾਣ ਦਾ ਚੇਤਨ ਕਰ ਰਿਹਾ ਸੋ ਪੰਜਾਬ ਦੇ ਅੰਦਰ ਆਮਨ ਕ੍ਰੋਨ ਦੇ ਸਵਾਲ ਤੇ ਜਿਹੜਾ ਕੋਈ ਇਹਦੀ ਵਾਇਲੈਂਸ ਨਹੀਂ ਕਰੂਗਾ ਸਰਕਾਰ ਸ਼ਕਤੀ ਕਰੂਗਾ ਤਾਂ ਆਪ ਬਾਏ ਦਾ ਪਰਚਾ ਦਰਜ ਹੋ ਗਿਆ ਕਾਂਗਸ ਪ੍ਰੋਟੈਸਟ ਕਰੀਏ ਕਹਿੰਦੇ ਤੱਕਾ ਉਹ ਗਲਤ ਹੋਇਆ ਜੀ ਪਰਚਾ ਹੋਇਆ ਜੀ ਇਹ ਤੱਕ ਮੈਨੂੰ ਤਾਂ ਲੱਗਦਾ ਚਾਰ ਪਰਚੇ ਹੋਰ ਦਰਜ ਹੋਣ ਜਿਹਦੇ ਪ੍ਰਤਾਪ ਸਿੰਘ ਵਾਇਵਰ ਦੇ ਖਿਲਾਫ ਐਸਾ ਐਸਾ ਵਿਅਕਤੀ ਜਿਹੜਾ ਇੱਕ ਸੰਵਿਧਾਨਕ ਅਹੁਦੇ ਤੇ ਬੈਠਾ ਜਿਹੜਾ ਵਿਰੋਧੀ ਧਿਰ ਦਾ ਨੇਤਾ ਉਹਨੂੰ ਇਹ ਸਾਬਤ ਕਰਨਾ ਪਊਗਾ ਕਿ ਜਿਹੜੇ 38 ਬੰਬ ਨੇ ਜਿਹਦੇ ਬਾਰੇ ਉਹਨੇ ਕਿਹਾ ਹੈ ਵੀ ਅਜੇ ਹੋਰ ਨੇ ਉਹ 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 ਕੌਣ ਲੋਕ ਨੇ ਉਹਨਾਂ ਦੇ ਸੂਤਰ ਕਿਹੜੇ ਆ ਇਹ ਮੈਂ ਸਮਝਦਾ ਕਿ ਇੱਕ ਪੈਨ ਕਰੀਏ ਕਰਨ ਦੇ ਲਈ ਸੋਚੀ ਸਮਝੀ ਸਾਜਿਸ਼ ਦੇ ਤਹਿਤ ਪਰਤਾਵ ਵਜਵਾ ਕਰ ਰਿਹਾ ਤੇ ਜਾਂ ਇਹ ਲੱਗਦਾ ਵੀ ਉਹ 70 ਮਤਰਾ ਹੋ ਗਿਆ ਉਹਨੂੰ ਹੁਣ ਬਹਿ ਜਾਣਾ ਚਾਹੀਦਾ ਆਪਣੇ ਘਰ ਆਏ ਦਿਨ ਕੁਝ ਨਾ ਕੁਝ ਜੂੜ ਪਟਾਂਗ ਵਰਤਦਾ ਰੰਦਾ ਸੋ ਪੰਜਾਬ ਸਰਕਾਰ ਨੇ ਪੰਜਾਬ ਪੁਲਿਸ ਨੇ ਦਰچا درج ਕੀਤਾ ਬਿਲਕੁਲ ਇਨਵੈਸਟੀਗੇਸ਼ਨ ਹੋਗੀ ਦੋਸ਼ੀ ਪਾਇਆ ਜਾਏਗਾ ਤੇ ਉਸਨੂੰ ਸਜ਼ਾਵਾ ਵੀ ਫਿਰ ਪ੍ਰਧਾਨ ਬਣਨੇ ਦੀ ਕੀ ਗੱਣਾ ਜਾਓਗੇ ਲੱਗਦਾ ਕੱਲ ਉਹ ਤਾਂ ਹੁਣ ਘਰ ਦੀ ਪਾਰਟੀ ਆ ਜੀ ਜਦੋਂ ਮਰਜ਼ੀ ਪ੍ਰਧਾਨ ਲੱਜ ਜਾਣਾ ਜਦੋਂ ਮਰਜ਼ੀ ਬਣ ਜਾਣਾ ਉਹ ਲੋਕਾਂ ਦੀ ਪਾਰਟੀ ਦਾ ਰਹੀ ਨਹੀਂ ਸੋ ਇਸ ਕਰਕੇ ਪੰਜਾਬ ਦੇ ਅੰਦਰ ਜਿਹੜਾ ਆ ਮਾਨ ਸਾਹਿਬ ਦੀ ਗਵਾਹੀ ਦੇ ਵਿੱਚ ਪੰਜਾਬ ਪੂਰੀ ਤਰ੍ਹਾਂ ਰੰਗਲਾ ਪੰਜਾਬ ਬਣਾਉਣ ਦੇ ਲਈ ਸਰਕਾਰ ਲੱਗੀ ਆ ਔਰ ਪਲ-ਪਲ ਉਹਦੇ ਕੰਮ ਦਿੱਤਾ ਜਾਂਦਾ ਧੰਨਵਾਦ